ਪ੍ਰਧਾਨ ਜੀ, ਜਿਹੜਾ ਅੱਜ ਮੰਗ ਪੱਤਰ ਦਿੱਤਾ ਤੁਸੀਂ, ਆਮ ਆਦਮੀ ਪਾਰਟੀ ਦੇ ਲੀਡਰ ਆਏ ਨੇ ਸਾਹਿਬਾਨ ਤੁਹਾਡੇ ਕੋਲੇ, ਕੀ ਸੀਗਾ ਜੀ ਉਹ ਮੰਗ ਪੱਤਰ, ਕੀ ਨੇ ਉਹਦੇ ਚ ਮੰਗਾਂ ਤੁਹਾਡੀਆਂ?
ਅੱਜ ਜਿਹੜਾ ਸਾਨੇ ਮੰਗ ਪੱਤਰ, ਸ਼ਾਮ ਸਿੰਘ ਜੀ ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ ਸਾਡੇ ਕੋਲ ਆਏ ਨੇ। ਇਸ ਮੰਗ ਪੱਤਰ ਵਿੱਚ ਸਾਡੀ ਜਿਹੜੀ ਸਭ ਤੋਂ ਮੇਨ ਮੰਗ ਹੈ, ਜਿਹੜੇ ਸਾਡੇ ਮੁਲਾਜ਼ਮਾਂ ਤੇ, ਖੁਦ ਵਿੱਚ ਮੈਂ ਵੀ ਹਾਂ ਤੇ ਸਾਡੇ ਸਫਾਈ ਇੰਚਾਰਜ ਹੈ ਦਵਿੰਦਰ ਸਿੰਘ ਮੇਟ, ਇਹਨਾਂ ਤੇ ਗਲਤ ਪਰਚਾ ਦਰਜ ਹੋਇਆ। ਉਹਦੇ ਸੰਬੰਧ ਵਿੱਚ ਅਸੀਂ ਮੰਗ ਪੱਤਰ ਦਿੱਤਾ। ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਇਹ ਮੰਗ ਪੱਤਰ ਸਾਨੂੰ ਦਿੱਤਾ, ਇਹਤੇ ਗੌਰ ਕਰੀ ਜਾਵੇ ਕਿ ਜਿਹੜਾ ਪਰਚਾ ਸਾਡੇ ਤੇ ਹੋਇਆ, ਉਹ ਝੂਠਾ ਹੋਇਆ। ਕਿਉਂਕਿ ਜਦੋਂ ਇੱਥੇ ਲੜਾਈ ਝਗੜਾ ਹੋਇਆ ਸੀਗਾ, ਇੱਥੇ ਬਹਿਸ ਹੋਈ, ਬਹਿਸ ਹੋਣ ਤੋਂ ਬਾਅਦ ਘਰ ਜਾ ਕੇ ਉਹਨੂੰ ਰਾਤ ਨੂੰ 8:30 ਵਜੇ ਅਟੈਕ ਹੋਇਆ ਸੀਗਾ, ਕਿਉਂਕਿ ਰਾਤ ਨੂੰ ਅਸੀਂ ਤਾਂ ਨਹੀਂ ਉਹਦੇ ਘਰੇ ਗਏ। ਬਹਿਸ ਸਵੇਰੇ 8 ਵਜੇ ਹੋਈ, ਉਸ ਤੋਂ ਬਾਅਦ ਦਿਨ 'ਚ ਮੀਟਿੰਗਾਂ ਕਰਕੇ ਆਇਆ ਇੱਕ ਦੋ ਅਟੈਂਡ ਆਪਣੀ ਯੂਨੀਅਨ ਦੀਆਂ, ਰਾਤ ਨੂੰ ਅਟੈਕ ਹੋਇਆ ਤੇ ਦੂਜੇ ਦਿਨ ਸਾਡੇ ਤੇ ਕੰਪਲੇਂਟ ਦਰਜ ਕਰਾਈ ਗਈ। ਤੇ ਪੁਲਿਸ ਵੱਲੋਂ ਸਾਨੂੰ ਕਿਤੇ ਵੀ ਕਦੀ ਵੀ ਬੁਲਾਇਆ ਨਹੀਂ ਗਿਆ, ਸਾਡੇ ਤੇ ਪਰਚਾ ਦਰਜ ਕੀਤਾ ਗਿਆ।
ਤੁਸੀਂ ਪ੍ਰਧਾਨ ਜੀ ਇਹ ਕਹਿ ਰਹੇ ਹੋ ਵੀ ਪੁਲਿਸ ਪਾਰਟੀ ਨੇ ਤੁਹਾਨੂੰ ਨਹੀਂ ਬੁਲਾਇਆ, ਪਹਿਲੀ ਪਾਰਟੀ ਨੇ ਜਦੋਂ ਦਰਖਾਸਤ ਦਿੱਤੀ ਤਾਂ ਪਰਚਾ ਜਦੀ ਕਰਤਾ।
ਕਰਤਾ ਜੀ।
ਜਦ ਕਿ ਪੁਲਿਸ ਪਾਰਟੀ ਦਾ ਹੁੰਦਾ ਵੀ ਦੂਜੇ ਪਾਰਟੀ ਦੇ ਵੀ ਵਰਜਨ ਲੈਣਾ ਹੁੰਦਾ ਉਹਨਾਂ ਨੇ, ਪੁੱਛਣਾ ਹੁੰਦਾ ਉਹਨਾਂ ਨੂੰ। ਕੀ ਗੱਲ, ਪੁਲਿਸ ਵਾਲੇ ਤੁਹਾਡੇ ਨਾਲ ਇਦਾਂ ਦਾ ਬਿਹੇਵ ਕਿਉਂ ਕੀਤਾ ਉਹਨਾਂ ਨੇ?
ਇਹ ਤਾਂ ਦੇਖੋ ਜੀ, ਹੁਣ ਪੁਲਿਸ ਵਾਲੇ ਬਿਹਤਰ ਦੱਸ ਸਕਦੇ ਆ। ਜੇ ਸਾਨੂੰ ਬੁਲਾਉਂਦੇ, ਅਸੀਂ ਆਪਣਾ ਪੱਖ ਰੱਖਦੇ ਉਹਨਾਂ ਕੋਲ। ਸਾਡੀ ਤਾਂ ਸੁਣੀ ਨਹੀਂ ਗਈ, ਉਹਨਾਂ ਨੇ ਪਰਚਾ ਦਰਜ ਕਰਤਾ। ਅਸੀਂ ਹੁਣ ਇਹੀ ਐਸਐਸਪੀ ਸਾਹਿਬ ਕੋਲ ਵੀ ਇਨਕੁਆਰੀ ਪਾਈ ਸੀਗੀ, ਡੇਢ ਮਹੀਨਾ ਹੋ ਗਿਆ, ਉਹ ਵੀ ਸਾਡੀ ਹਾਲੇ ਇਨਕੁਆਰੀ ਦਾ ਕੁਛ ਨਹੀਂ ਬਣਿਆ। ਤੇ ਅਸੀਂ ਹੁਣ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਪਰਚਾ ਦਰਜ ਹੋਇਆ, ਉਹਦੀ ਇਨਕੁਆਰੀ ਕਰਾਈ ਜਾਵੇ, ਇਨਕੁਆਰੀ ਕਰਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ।
ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਜਿਹੜੀ ਕਾਰਵਾਈ ਹੈ, ਉਹਨੂੰ ਤੁਸੀਂ ਚਿੰਤਾਜਨਕ ਮੰਨਦੇ ਹੋ ਆਪਣੇ
ਦੇਖੋ ਜੀ, ਪਤਾ ਕਿਆ ਗੱਲ ਹੈ ਜੀ, ਅਸੀਂ ਵੀ ਨੁਮਾਇੰਦੇ ਹਾਂ। ਮੈਂ ਜਥੇਬੰਦੀ ਚਲਾ ਰਿਹਾ ਸਫਾਈ ਸੇਵਕ and Other Work Union, register union ਹੈ ਸਾਡੀ ਇੱਥੇ ਨਗਰ ਕੌਂਸਲ ਦੇ ਨਾਂ ਤੇ। 70 ਤੋਂ 75 ਮੁਲਾਜ਼ਮ ਹੈ ਸਾਡੇ ਗਰੁੱਪ ਦੇ, ਜਿਹੜੇ ਅਸੀਂ ਕੰਮ ਕਰ ਰਹੇ ਹਾਂ। ਉਹ ਉਸ ਟਾਈਮ ਹਾਜ਼ਰੀ ਦੇ ਸਾਰੇ ਹਾਜ਼ਰ ਸੀਗੇ। ਫਿਰ ਜੇ ਪਰਚਾ ਦਰਜ ਕਰਨਾ ਤੁਸੀਂ ਪੰਜ ਬੰਦਿਆਂ ਦੀ, 75 ਬੰਦਿਆਂ ਦੀ ਕਰੋ। ਸਾਡੇ ਤਾਂ 75 ਦੇ 75 ਬੰਦੇ ਅੰਦਰ ਜਾਣ ਲਈ ਤਿਆਰ ਬੈਠੇ ਵੀ ਅਸੀਂ ਪੰਜ ਬੰਦਿਆਂ ਨੂੰ ਨਹੀਂ ਜਾਣ ਦੇਣਾ ਤੇ ਸਾਰੇ ਦੇ ਸਾਰਿਆਂ ਤੇ ਪਰਚਾ ਦਰਜ ਕਰੋ, ਅਸੀਂ ਭੁਗਤ ਲਾਂਗੇ, ਕੋਈ ਦਿੱਕਤ ਨਹੀਂ ਸਾਨੂੰ।
ਹੁਣ ਤੁਸੀਂ ਕੀ ਮੰਗ ਕਰਦੇ, ਕੀ ਚਾਹੁੰਦੇ ਹੋ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਇਹ ਸਾਡੇ ਤੇ ਪਰਚਾ ਦਰਜ ਹੋਇਆ, ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ। ਅਸੀਂ ਨਹੀਂ ਕਹਿੰਦੇ ਵੀ ਜੇ ਅਸੀਂ ਦੋਸ਼ੀ ਪਾਏ ਜਾ ਰਹੇ ਹਾਂ, ਇਨਕੁਆਰੀ ਸਾਨੂੰ ਸਜ਼ਾ ਕਰੋ, ਲੇਕਿਨ ਇਨਕੁਆਰੀ ਕਰਾ ਕੇ ਜੇ ਅਸੀਂ ਨਿਰਦੋਸ਼ ਹੈ ਤਾਂ ਉਹ ਪਰਚਾ ਰੱਦ ਕਰਿਆ ਜਾਵੇ।
ਮਤਲਬ ਕਿ ਤੁਹਾਡਾ ਪੱਖ ਮਤਲਬ ਕਿ ਜਾਣਨਾ ਚਾਹੀਦਾ ਪੁਲਿਸ ਨੂੰ, ਤੁਹਾਡਾ ਪੱਖ ਸੁਣਨਾ ਚਾਹੀਦਾ।
ਹਾਂਜੀ, ਸਾਡਾ ਪੱਖ ਸੁਣ ਕੇ ਇਨਕੁਆਰੀ ਕਰੀ ਜਾਵੇ, ਦਫ਼ਤਰ 'ਚ ਇਨਕੁਆਰੀ ਕਰੀ ਜਾਵੇ, ਸਾਰੇ ਮੁਲਾਜ਼ਮਾਂ ਤੋਂ ਪੁੱਛਗਿੱਛ ਕਰੀ ਜਾਵੇ ਜਿਹੜੇ ਉੱਥੇ ਮੌਕੇ ਤੇ ਮੌਜੂਦ ਸੀਗੇ।
ਠੀਕ ਹੈ।
ਫਿਰ ਹਾਲ ਜੇ ਅਸੀਂ ਦੋਸ਼ੀ ਪਾਏ ਜਾਣ, ਸਾਨੂੰ ਸਜ਼ਾ ਕਰਦੇ, ਜੇ ਨਿਰਦੋਸ਼ ਹੈ ਤਾਂ ਪਰਚਾ ਰੱਦ ਕੀਤਾ ਜਾਵੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆ?
ਮੈਂ ਸ਼ਾਮ ਸਿੰਘ ਨਾਮ ਆ ਜੀ ਮੇਰਾ। ਮੈਂ ਆਮ ਆਦਮੀ ਪਾਰਟੀ ਦਾ ਸ਼ਹਿਰੀ ਪ੍ਰਧਾਨ ਇੱਥੋਂ ਦਾ। ਤੇ ਅੱਜ ਨੰਦ ਲਾਲ ਜੀ ਸਫਾਈ ਸੇਵਕ ਦੇ ਯੂਨੀਅਨ ਦੇ ਪ੍ਰਧਾਨ, ਉਹਨਾਂ ਦੀਆਂ ਕੁਝ ਮੰਗਾਂ ਸੀਗੀਆਂ ਤੇ ਉਹ ਮੰਗ ਪੱਤਰ ਦਿੱਤਾ ਇਹਨਾਂ ਨੇ ਮੈਨੂੰ।
ਇਹ ਮੰਗ ਪੱਤਰ ਹੈ ਜੋ ਐਮਐਲਏ ਸਾਹਿਬ ਨੂੰ ਉਹਨਾਂ ਕੋਲ ਪਹੁੰਚਾ ਦਿੱਤਾ ਜਾਏਗਾ ਤੇ ਜੋ ਇਹਨਾਂ ਦੀਆਂ ਮੰਗਾਂ ਨੇ, ਉਹ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕੀ ਮੰਗਾਂ ਨੇ ਜੀ, ਕੀ ਮੰਗਾਂ ਨੇ ਜੀ?
ਮੰਗਾਂ ਇਹਨਾਂ ਦਾ ਕੋਈ ਆਪਸੀ ਝਗੜਾ ਸੀਗਾ, ਦੋ ਯੂਨੀਅਨਾਂ ਬਣੀ ਹੋਈ ਇੱਥੇ ਜੀ।
ਅੱਛਾ ਜੀ।
ਕਮੇਟੀ ਦੇ ਵਿੱਚ ਇੱਕ ਤੇ ਪ੍ਰਧਾਨ ਇਹ ਹੈ ਨੰਦ ਲਾਲ ਜੀ, ਇੱਕ ਦੂਜੇ ਹੋਰ ਬਿੱਟੂ ਜੀ। ਕੋਈ ਆਪਸੀ ਝਗੜਾ ਹੋ ਗਿਆ ਸੀ ਕਿਸੇ ਗੱਲ ਦਾ ਤੇ ਉਹ ਪਰਚੇ ਪੁਰਚੇ ਦਰਜ ਹੋ ਗਏ ਇਹਨਾਂ ਦੇ।
ਅੱਛਾ ਜੀ।
ਤੇ ਇਹ ਇਹਨਾਂ ਦੀ ਮੰਗ ਹੈ ਕਿ ਸਾਡੇ ਤੋਂ ਜਿਹੜੇ ਪਰਚੇ ਹੋਏ ਵੇ ਆ, ਉਹ ਨਜਾਇਜ਼ ਹੋਇਆ, ਉਹਨੂੰ ਰੱਦ ਕਰਾਇਆ ਜਾਵੇ। ਤੇ ਅਸੀਂ ਇਹਨਾਂ ਦਾ ਮੰਗ ਪੱਤਰ ਜੋ ਇਹਨਾਂ ਨੇ ਦਿੱਤਾ ਉਹ ਐਮਐਲਏ ਸਾਹਿਬ ਨੂੰ ਦੇ ਕੇ ਇਹਨਾਂ ਦੀ ਮੰਗਾਂ ਤੋਂ ਜੋ ਜਾਣੂ ਕਰਵਾ ਦਾਂਗੇ ਤੇ ਐਮਐਲਏ ਸਾਹਿਬ ਨੂੰ ਮਿਲਣਗੇ ਬਾਅਦ 'ਚ, ਤੇ ਉਸ ਤੋਂ ਬਾਅਦ ਉਹ ਵੀ ਐਮਐਲਏ ਸਾਹਿਬ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣਗੇ।
ਇਹ ਪ੍ਰਧਾਨ ਜੀ, ਜਦੋਂ ਪਰਚਾ ਹੋਇਆ ਤਾਂ ਇਹਨਾਂ ਨੂੰ ਬੁਲਾਇਆ ਨਹੀਂ ਗਿਆ ਪੁਲਿਸ ਵੱਲੋਂ, ਤੇ ਕੀ ਕਹਿਣਾ ਚਾਹੋਗੇ ਤੁਸੀਂ ਵੀ ਇਹਨਾਂ ਨੂੰ ਪਰਚਾ ਕਰਤਾ ਉਹਨਾਂ ਨੇ ਸਿੱਧਾ, ਦੂਜੀ ਪਾਰਟੀ ਨੂੰ ਬੁਲਾਇਆ ਨਹੀਂ ਹੈਗਾ, ਇੱਕ ਪਾਰਟੀ ਦੇ ਬਿਆਨ ਸੁਣ ਕੇ ਪਰਚਾ ਕੀਤਾ ਜੀ?
ਇਹਦਾ ਦੇਖੋ ਜੀ, ਬਿਹਤਰ ਪੁਲਿਸ ਜਾਣਦੀ ਹੈ ਉਹਨਾਂ ਨੂੰ ਕੀ ਕੀਤਾ ਕੀ ਨਹੀਂ, ਇਹਦੇ ਬਾਰੇ ਨਾ ਮੈਨੂੰ ਨੌਲੇਜ ਨਹੀਂ। ਬਾਕੀ ਇਹਨਾਂ ਨੇ ਮੈਨੂੰ ਦੱਸਿਆ ਸੀਗਾ। ਬਾਕੀ ਜੋ ਵੀ ਹੈ, ਦੋਵਾਂ ਧਿਰਾਂ ਨੂੰ ਬਿਠਾ ਕੇ ਇਨਸਾਫ ਮਿਲਣਾ ਚਾਹੀਦਾ, ਕਿਸੇ ਨਾਲ ਵੀ ਨਜਾਇਜ਼ ਨਹੀਂ ਹੋਣੀ ਚਾਹੀਦੀ। ਮੈਂ ਇਹ ਗੱਲ ਕਰਾਂਗਾ।